ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਦੀਪੇ, ਠੀਕ ਹੋ? ਵਧੀਆ?
ਬਹੁਤ ਵਧੀਆ ਭਰਾ ਯਾਰ।
ਵਧੀਆ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ, ਕਿਰਪਾ ਦਾਤੇ ਦੀ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ। ਪਿੰਡ 'ਚ ਦੀਪਾ ਮੰਨਤ ਕਹਿੰਦੇ ਵੀਰੇ।
ਠੀਕ ਹੈ।
ਪਿੰਡ ਬਾਈ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀਏ, ਭਾਗੀ ਵਾਲੀ ਸੜਕ ਤੇ ਬਾਹਰ-ਬਾਹਰ ਖੇਤਾਂ 'ਚ ਘਰ ਆਪਣਾ। ਮਧੇਰ ਰਹਿ ਗਏ, ਅਲਕੜੇ ਰਹਿ ਗਏ ਤੇ ਆਦਮਪੁਰਾ।
ਮੋਬਾਈਲ ਨੰਬਰ ਬੋਲੋ।
88476 17674। 88476 17674।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦਿੰਦੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ, ਦੂਜੇ ਸੂਏ ਸੂਈ ਆ। ਸੂਈ ਨੂੰ ਤਕਰੀਬਨ ਹੀ ਘੰਟਾ ਕੁ ਹੋਇਆ ਹੋਊ ਯਾਰ।
ਅੱਛਾ।
ਬਰੂਟ ਦੀ ਵੱਛੀ ਆ ਵੀਰੇ, ਬਹੁਤ ਪਿਆਰੀ।
ਵੱਛੀ ਠੀਕ ਆ। ਚੰਗੀ ਆ ਨਾ?
ਹਾਂ, ਗਿੱਲਾ ਨਾੜੂਆ ਨਾਲ ਆ, ਤਾਜੀ ਆ, ਇਹ ਤਾਂ ਜੇਰ ਜੂਰ ਵੀ ਪੈਣ ਦੀ ਬਾਕੀ ਵਿਚਾਰੀ ਦੀ।
ਬੱਚਾ ਵੀ, ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ, ਫੇਸ ਫੂਸ ਬੜਾ।
ਜਿੰਨਾ ਮਾਂ ਦੇ ਲੱਛਣ ਆ, ਉਹੀ ਉਹਦੇ ਨਾਲੋਂ ਸੁਧਾਰ ਹੋ ਕੇ ਆਈ ਆ ਵੱਛੀ।
ਸਹੀ ਗੱਲ।
ਠੀਕ ਆ, ਉਵੇਂ ਹੀ ਸਾਰਾ ਕੁਝ ਦਿੱਤਾ ਭਾਗਾਂ ਵਾਲੀ ਨੇ। ਠੀਕ ਆ, ਵੱਛੀ ਹੋਈ ਨਹੀਂ ਦਿੱਤੀ ਆ, ਪਹਿਲੀ ਵਾਰੀ ਹੋਇਆ ਵੀ ਸਾਡੇ ਤਾਂ ਵੱਛੀਆਂ ਨਹੀਂ, ਵੱਛੇ ਹੀ ਆਉਂਦੇ ਆ ਯਾਰ।
ਠੀਕ ਆ।
ਠੀਕ ਆ, ਠੰਡੀ ਸੀਲ ਸਲੱਗ ਦੇ ਅੰਤ ਨਹੀਂ ਵੀਰੇ, ਜੇਰ ਇਹਦੀ ਨਹੀਂ ਹੈਗੀ।
ਜੇਰ ਆ ਪੈ ਗਈ ਹੈ ਨਾ? ਅੱਛਾ।
ਇਹਦੀ ਵੀਰੇ ਜੇਰ ਪੈਣੀ ਆ, ਮੈਂ ਆਪਾਂ ਕਹਾਂਗੇ।
ਅੱਛਾ, ਇਹਦੀ ਜੇਰ।
ਜਦੋਂ ਇਹਦੀ ਜੇਰ ਪੈ ਗਈ ਬਾਈ, ਆਪਾਂ ਵੀਡੀਓ ਬਣਾ ਲਾਂਗੇ।
ਵੀਡੀਓ ਬਣਾ ਲਵਾਂਗੇ।
ਇਹਦੀ ਜੇਰ ਪਈ ਆ ਵੀਰੇ ਯਾਰ।
ਇਹਦੀ ਪਈ ਆ।
ਹਾਂ, ਇਹਦੀ।
ਠੀਕ ਆ ਬਾਈ। ਤੇ ਬੌਲਾ ਕੱਢਿਆ ਕਿ ਨਹੀਂ?
ਡਾਕਟਰ ਵੀਰੇ, ਮਾੜਾ ਜਿਹਾ ਹੀ ਬੱਚਾ ਲਾਇਆ ਮੈਂ ਤੈਨੂੰ ਪਾਪ ਮਾਰਾਂ ਬੌਲਾ ਚੋਇਆ ਹਨਾ, ਉਹ ਚੀਜ਼ ਦਾ ਫਾਇਦਾ ਕੋਈ ਨਹੀਂ। ਠੰਡੀ ਸੀਲ ਸਲੱਗ ਭਾਗਾਂ ਵਾਲੀ ਬਹੁਤ ਆ ਯਾਰ।
ਲੈ,
ਜਿਵੇਂ ਮਰਜ਼ੀ ਆ ਚਵਾਈ ਆ ਲੈ।
ਲੈ, ਚਵਾਈ ਚੰਗੀ ਆ, ਹੈਂ?
ਹਾਂ, ਚੋਣ ਬਹੁਤ ਚੰਗਾ। ਇਹ ਤਾਂ ਵਹਿੜ ਦੇ ਕਿੱਲ ਕੁੱਲ ਵੀ ਨਹੀਂ ਕੱਢੇ ਚੰਗੀ।
ਸਹੀ ਗੱਲ ਆ, ਅਡਰ ਚੰਗਾ, ਥਣ ਚੰਗਾ, ਚਵਾਈ ਚੂਈ ਚੰਗੀ ਆ ਬਾਈ ਕਹਿੰਦਾ। ਥਣ ਦੇਖੋ ਬਈ ਕਿਆ।
ਥਣ ਤੋਂ ਇੱਕ ਨੰਬਰ ਆ ਬਾਈ ਯਾਰ।
ਨਾੜਾਂ ਨੂੜਾਂ ਵੀ ਚੰਗੀ।
ਮੈਂ ਕਹਿੰਦਾ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ ਯਾਰ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਬਹੁਤ ਕੁਆਲਿਟੀ ਦੀ ਹੈ, ਵਹਿੜ ਖੁਦ ਵੀ ਚੰਗੀ ਆ, ਅਡਰ ਸੋਹਣਾ ਤਿਆਰ ਕਰਿਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ।
ਉਹ ਵੀ ਬਾਈ ਆਪਣੇ ਨਾ ਤਸੱਲੀ ਵਾਲੇ ਮਿੱਤਰ ਤੋਂ ਹੀ ਆਈ ਵੀ ਆ ਵਹਿੜ ਇਹ।
ਅੱਛਾ।
ਪਲੂਣ ਦੇ ਦੁੱਧ 20 ਕਿਲੋ ਪਾਇਆ ਵਿਆ, ਗਰਮੀ ਦੇ ਕਾਰਨ ਜੇ ਪਲੱਸ ਨਾ ਚੱਲੀ 20 ਡੱਬੇ ਮਾਰੂਗੀ।
ਠੀਕ ਆ।
ਹਾਂ। ਬਾਕੀ ਫੇਸ ਕੁਆਲਿਟੀ ਇੰਨੀ ਚੰਗੀ ਹੈ, ਜਿੰਨੇ ਵੀ ਕਹਿੰਦੇ ਉਹਨੂੰ ਵੀ ਉਹ ਆ ਗਈ।
ਸਹੀ ਗੱਲ ਆ।
ਬਾਕੀ ਖੁਰੀ ਖਾਰੀ ਨਹੀਂ ਵਹਿੜ ਬਾਈ, ਜਿਵੇਂ ਵੀ ਆ ਵੀਰੇ ਯਾਰ ਉਵੇਂ ਹੀ ਆਗੀ। ਠੰਡੀ ਸੀਲ ਦੇ ਅੰਤ ਮੁੱਕੇ ਪਏ ਆ, ਜਿਵੇਂ ਮਰਜ਼ੀ ਬੰਦਾ ਚੋਈ ਜਾਵੇ। ਕੋਈ ਐ ਨਹੀਂ ਵੀ ਬੁੜੀ ਚੋਲੇ, ਕੁੜੀ ਚੋਲੇ, ਕੋਈ ਚੱਕਰ ਨਹੀਂ ਹੋਊਗਾ।
ਠੀਕ ਆ।
ਵੀ ਵਹਿੜ ਮੰਨ ਕੇ ਚੱਲ ਵੀ ਲੱਤ ਛੱਡ ਕਰੂਗੀ। ਆਪਣੀ ਫੁੱਲ ਗਾਰੰਟੀ ਹੋਊਗੀ ਬਾਈ। ਹਜੇ ਤਾਂ ਸਵੈਲਿੰਗ ਸਵੂਲਿੰਗ ਚੱਕੀ ਗਈ ਵੱਛੀ ਦੀ, ਉਦੋਂ ਲੱਛਣ ਹੀ ਹੋਰ ਹੋ ਜਾਣੇ ਆ ਬਾਈ ਯਾਰ।
ਸਹੀ ਗੱਲ ਆ।
ਜਿਵੇਂ ਮਰਜ਼ੀ ਹੱਥ ਉੱਤ ਮਾਰੀ ਚੱਲ, ਕੋਈ ਚੱਕਰ ਨਹੀਂ।
ਬੈਠਾ ਰਹੇ, ਕੋਈ ਚੱਕਰ ਹੀ।
ਜਿਵੇਂ ਤਾਜ਼ੀ ਆ ਨਾ ਵਹਿੜ, ਬੱਚੇ ਬੁੱਚੇ ਦਾ ਕਰੂਗੀ ਨਾ, ਕੋਈ ਚੱਕਰ ਨਹੀਂ ਹੁੰਦਾ। ਕਿਉਂਕਿ ਜਾਤ ਵਾਲੀ ਵੱਛੀ ਆ ਬਾਈ ਯਾਰ।
ਤੇ ਮੁੱਲ ਕੀ ਆ ਭਰਾ ਦਾ ਫਿਰ?
ਮੁੱਲ ਡਾਕਟਰ ਅੱਗੇ ਵੀ ਆਪਾਂ ਯਾਰ ਵੀਡੀਓ ਤੇ ਕਰਦੇ ਹੁੰਦੇ ਆਂਗੇ। ਮੁੱਲ ਕਰਾਉਣ ਨੂੰ ਬਾਈ ਯਾਰ 80 82 ਕਰਾ ਲਾ, ਕੋਈ ਚੀਜ਼ ਦਾ ਫਾਇਦਾ ਨਹੀਂਗਾ, ਠੀਕ ਹੈ ਨਾ? 75,000 ਚ ਵੀਰੇ ਛੋਟ ਕਰੂੰਗਾ।
ਠੀਕ ਆ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ 80 ਕਰਾ ਲਓ, 85 ਕਰਾ ਲਓ, 75,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ।
ਟੌਪ ਦਾ ਬਾਈ ਸੀਮਨ ਲਾਇਆ ਸੀ ਮਾਲਕਾਂ ਨੇ, ਪੂਰੀ ਤਸੱਲੀ ਦਿੱਤੀ ਸੀ ਵੀ ਬੱਚੀ ਹੀ ਦੇਊਗੀ, ਠੀਕ ਹੈ।
ਠੀਕ ਆ।
ਸੈਕਸਡ ਦਾ ਸੀਮਨ ਲੱਗਿਆ ਸੀ, ਇਹ ਨਹੀਂ ਪਤਾ ਵੀ ਕਿਹੜਾ ਲੱਗਿਆ ਹੈ, ਸੈਕਸਡ ਦਾ ਸੀਗਾ।
ਠੀਕ ਆ।
ਬਹੁਤ ਪਿਆਰਾ ਬੱਚਾ ਦਿੱਤਾ ਯਾਰ। ਦੇਖ ਨਾਸ ਨੂਸ ਵੱਛੀ ਦੀ ਇੱਕ ਨੰਬਰ ਆ ਗਈ, ਇੱਕ ਨਾਲ ਇੱਕ ਫ੍ਰੀ ਆ ਸਮਝ ਲਾ ਯਾਰ।
ਸਹੀ ਗੱਲ, ਸਹੀ ਸਹੀ ਗੱਲ ਆ ਬਾਈ,
ਹਾਂ, ਹਜੇ ਤਾਂ ਬੈਠ ਨੇ ਬਾਈ ਬਹੁਤ ਕੁ ਕਰ ਜਾਣਾ, ਇਹ ਤਾਂ ਕਿਆ ਬਾਤ ਵੱਛੀ ਹੈਗੀ, ਠੰਡੀ ਠੁੰਡੀ ਕੋਈ ਚੱਕਰ ਨਹੀਂ, ਇਹ ਤਾਂ ਧਾਰਾ ਮੂਰਾ ਮਾਰੀ ਚੱਲ, ਕੋਈ ਚੱਕਰ ਨਹੀਂ ਹੈਗਾ।
ਸਹੀ ਗੱਲ ਆ। ਮੁੱਲ 75, ਮੁੱਲ 75,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਚਵਾਈ ਚੰਗੀ ਹੈ ਨਾ,
ਬਹੁਤ ਚੰਗੀ ਚੋਈ ਇਹ ਤਾਂ ਬਾਈ ਯਾਰ, ਚਵਾਈ ਚੂਈ ਬਣਨੀ ਹੈਗੀ, ਤੈਨੂੰ ਪਤਾ ਹਨਾ।
ਅੱਗੇ 2 ਨੰਬਰ ਕਿਹੜਾ ਸੂਆ ਸੂਈ ਹੈ ਬਾਈ?
ਬਾਈ ਦੂਜਾ ਸੂਈ ਇਹ ਸੂਈ ਆ, ਠੀਕ ਆ। ਇਹ ਰਾਤ ਸੂਈ ਸੀ ਵੀਰੇ ਯਾਰ 3 ਵਜੇ, ਬੱਛੀ ਕੋਈ ਇਹਦੇ ਮਗਰ ਆ, ਗਿੱਲਾ ਲੜੂਗਾ ਪਿਆ ਨਾਲ ਆ।
ਠੀਕ ਆ। ਠੀਕ ਆ। ਬੱਚਾ ਬਾਈ ਵੱਛੀ ਨੂੰ ਜਾਂਦਾ, ਜੇਰ ਬਾਈ ਬੱਠਲ ਦੇ।
ਜੇਰ ਇਹਦੀ ਕੰਪਲੀਟ ਆ, ਗਾਰੰਟੀ ਹੋਊਗੀ ਫੁੱਲ, ਅਗਲੇ ਦੇ ਘਰੇ ਬਲੱਡ ਸੈੱਟ ਜੇ ਬੈਠ ਪਾ ਕੇ ਤੋਰਦੇ ਆਪਾਂ, ਗਾਰੰਟੀ ਹੋਊਗੀ, ਜੇਰ ਜੂਰ ਦਾ ਕੋਈ ਚੱਕਰ ਨਹੀਂਗਾ।
ਠੀਕ ਆ। ਠੀਕ ਆ।
ਪਲੂਨ ਦਾ ਦੁੱਧ ਇਹਦਾ ਵੀਰੇ 15-16 ਕਿਲੋ ਪਾਇਆ ਹੋਇਆਗਾ।
ਠੀਕ ਆ।
ਕ੍ਰੋਸ ਬਰੀਡ ਆ, ਇਹਦਾ ਲੱਗਦਾ ਹੀ ਨਹੀਂ ਵੀ ਵਹਿੜ ਨੇ ਬੱਚਾ ਦਿੱਤਾ ਹੋਊ, ਉਧਰ ਕੇ ਵਹਿੜ ਨੇ ਬੱਚਾ ਦਿੱਤਾ, ਵੇਖ ਲਾ, ਠੀਕ ਹੈ ਨਾ ਗੱਲ।
ਠੀਕ ਆ।
ਠੰਡੀ ਠੁੰਡੀ ਦੇ ਇਹਦੇ ਵੀ ਅੰਤ ਹਾਂ
ਆਰਡਰ ਕਮਾਲ ਆ ਹਨਾ, ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਹੈ। ਫੇਸ ਬਿਊਟੀ ਹੈ ਜਿਹੜੀ ਕਮਾਲ ਦੀ ਹੈ। ਸੂਈ ਸਵਾਈ ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਬੱਚਾ ਮਗਰ ਵੱਛੀ, ਬੱਚੀ ਵੀ ਚੰਗੀ।
ਵੱਛੀ ਆ ਗਈ ਮਗਰ। ਅੱਜ ਤਾਂ ਭਾਗਾਂ ਵਾਲੀਆਂ ਨੇ ਦੋਨਾਂ ਨੇ ਵੱਛੀਆਂ ਦਿੱਤੀਆਂ ਯਾਰ।
ਬਾਕੀ ਗਰਮੀ ਨਹੀਂ ਮੰਨਦੀ, ਫੈਟ ਕਹਿੰਦੀ ਚੰਗੀ ਹੈ।
ਨੇ ਕ੍ਰੋਸ ਬਰੀਡ ਆ ਯਾਰ, ਹੁਣ ਕ੍ਰੋਸ ਹੀ ਵਿਕਣੀ ਹੈਗੀ, ਕਹਿਣਾ ਬਾਈ ਸਾਰੇ ਤਰ੍ਹਾਂ ਦਾ ਮਾਲ ਲੈਣਾ ਪੈਂਦਾ ਤੈਨੂੰ ਪਤਾ, ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਹੈਗੀ ਕ੍ਰੋਸ ਕਰਕੇ।
ਸਹੀ ਗੱਲ ਆ।
ਠੰਡੀ ਠੁੰਡੀ ਦਾ ਕੋਈ ਅੰਤ ਹੀ ਹੈਗਾ।
ਠੀਕ ਆ ਬਾਈ।
ਬਹਿ ਡਾਂਗਾ ਬਾਈ ਐਤਕੀ ਬਾਹਲਾ ਤਾਂ ਨਹੀਂ ਕਹਿੰਦਾ, 17-18 ਕਿਲੋ ਦੁੱਧ ਪਾ ਦੂ ਬੈੜ ਨੇ। ਹਜੇ ਤਾਂ ਐਂ ਆ ਵੀ ਭਲ ਭੁੱਲ ਲਾਉਣੀ ਹੈਗੀ ਮਾੜੀ ਮੋਟੀ ਜਿਹੜੀ ਹੈਗੀ ਹੈਗੀ।
ਠੀਕ ਆ।
ਹਾਂ, ਠੰਡੀ ਠੁੰਡੀ ਬਹੁਤ ਵਧੀਆ ਹੈਗੀ,
ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਫੇਸ ਵੀ ਕਮਾਲ ਦੀ ਹੈ, ਬੋਦੀ ਬਾਦੀ ਚੰਗੀ ਹੈ ਕਰਮ।
ਫੇਸ ਫੂਸ ਇੱਕ ਨੰਬਰ ਆ ਬਾਈ ਵੱਛੀ ਦਾ ਯਾਰ। ਖੜਨੀ ਖੁੜਨੀ ਵੱਛੀ ਦੀ ਵੇਖ ਕਿੰਨੀ ਪਿਆਰੀ ਹੈਗੀ, ਉਹ ਵੀ ਪਿੰਡਾ ਵੀ ਸਲੀਨ ਵਰਗਾ ਪਿਆ ਬੈਠਦਾ।
ਸਹੀ ਗੱਲ ਆ ਬਾਈ, ਸਲੀਨ ਵਰਗਾ ਪਿਆ ਹਨਾ।
ਹਾਂ, ਜਿਵੇਂ ਮਰਜ਼ੀ ਲਈ ਤੂੰ ਫਿਰ ਕੋਈ ਚੱਕਰ ਨਹੀਂ।
ਕੀ ਮੁੱਲ ਆ ਬਾਈ ਇਹਦਾ?
ਡਾਕਟਰ ਦਾ ਮੁੱਲ ਜਿਹੜਾ ਮਰਜ਼ੀ ਕਰਾ ਲਾ ਵੀਰੇ ਯਾਰ, 62,000 ਰੁਪਏ ਆਪਾਂ ਲੈਣਾ, 65 ਕਰਾ ਲਾ, 70 ਕਰਾ ਲਾ, ਮੁੱਲਾਂ ਦੀ ਕੋਈ ਫਾਇਦਾ ਨਹੀਂ ਬਾਈ।
ਠੀਕ ਆ।
ਹਾਈਟ ਹੂਟ ਬਹੁਤ ਵੱਡੀ, ਅਗਲਾ ਇਹ ਨਾ ਕਹਦੇ ਵੀ ਛੋਟੀ ਹੋਊਗੀ।
ਸਹੀ ਗੱਲ ਆ ਬਾਈ।
ਹਾਂ, ਹਾਈਟ ਹੂਟ ਇੱਕੋ ਜਿਹੀ ਹੋਊਗੀ, ਛੋਟੀਆਂ ਬੈੜ ਆਪਣੇ ਕੋਲ ਕੋਈ ਬੈੜ ਛੋਟੀ ਨਹੀਂ ਗੀ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 62,000 ਦੀ ਵਹਿੜਾ ਦੇ ਦਿਆਂਗੇ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ,
ਆਰਡਰ ਆਰਡਰ ਚੰਗਾ ਗਾ, ਥਣ ਥੂਣ ਚੰਗਾ ਗਾ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ।
ਹੈ ਤਾਂ ਵੀਰੇ ਯਾਰ ਆ ਵੇਖ ਲੇਵੇ ਲੂਵੇ ਦਾ ਹੈ ਨਾ, ਮੈਂ ਚੋਤ ਸੀਗੀ 4 ਵਜੇ ਬੈਠ ਤਾਂ ਕਰਕੇ ਆ ਗਈ।
ਠੀਕ ਆ।
ਠੰਡੀ ਠੁੰਡੀ ਬਹੁਤ ਆ, ਬਰਫ ਵਰਗੀ, ਨਾੜਾਂ ਨੂੜਾਂ ਦੁੱਧ ਵਾਲੀਆਂ ਲੱਗੀਆਂ।
ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂ,
ਅੱਗੇ ਬਾਈ 3 ਨੰਬਰ ਕਿਹੜਾ ਸੂਆ ਸੂੰਦੀ ਹੈ,
ਇਹ ਵੀ ਵੀਰੇ ਦੂਜੇ ਸੂਏ ਬੈੜ ਸੂੰਦੀ ਹੈਗੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਡਾਕਟਰ ਵੇਖ ਵੀਰੇ ਆਪਣੀ ਤਾਂ ਲਈ ਵੀ ਹੈਗੀ ਹਨਾ, ਲੈਣ ਨੂੰ ਇਹਦੇ ਦਿਨ ਮੰਨ ਕੇ 2-4 ਹੀ ਦਿਨ ਲਊਗੀ ਬੈੜ ਵਾਲੇ।
ਠੀਕ ਆ।
ਹਜੇ ਬੈੜ ਨੇ ਪੁੜਾ ਪੜਾ ਨਹੀਂ ਭੰਨਿਆ, ਠੀਕ ਆ।
ਠੀਕ ਆ।
ਠੰਡੀ ਠੁੰਡੀ ਬਹੁਤ ਆ, ਐ ਰੂੰ ਵਰਗੀ ਬਰਫ ਵਰਗੀ ਪਈ ਆ। ਥਣ ਥੁਣ ਦਾ ਤਾਂ ਲੇਖਾ ਹੀ ਮੁੱਕਿਆ ਪਿਆ ਯਾਰ।
ਸਹੀ ਗੱਲ, ਲੇਖਾ ਹੀ ਮੁੱਕਿਆ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ।
ਹਾਂ, ਮੱਝਾਂ ਵਰਗਾ ਥਣ ਆ ਵੈੜ ਦਾ, ਕੋਈ ਚੱਕਰ ਨਹੀਂਗਾ। ਹਾਂ, ਉਹ ਵੀ ਬਾਈ ਪਿੰਡਾ ਵੇਖ ਜਮਾ ਐਨ ਪਈ ਸ਼ੈਨਿੰਗ ਵੇਖ ਕਿੰਨੀ ਵੇ ਵੱਛੀ ਦੀ।
ਸਹੀ ਗੱਲ ਹੈ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ।
ਬਾਕੀ ਫੇਸ ਫੂਸ ਵੇਖ ਕਿੰਨਾ ਚੰਗਾ ਪਿਆਰਾ ਵੈੜ ਦਾ, ਖੜਨੀ ਖੁੜਨੀ ਦਾ ਐਨ ਦੁੱਖ ਮੁੱਕੇ ਪਏ ਆ ਯਾਰ।
ਹਾਂ,
ਬਾਕੀ ਪਿਓਰ ਆ, ਠੀਕ ਆ, ਥੋੜਾ ਜਿਹਾ ਗਰਲੈਂਡੋ ਚ ਵੀ ਪੈਂਦੀ ਆ ਬਾਈ, ਠੀਕ ਆ, ਕ੍ਰੋਸ ਚ ਵੀ ਪੈਂਦੀ ਆ। ਸਹੀ ਮਾਇਨੇ ਗਰਮੀ ਚੱਲਣ ਵਾਲਾ ਜਾਨਵਰ ਆ ਬਾਈ।
ਸਹੀ ਗੱਲ ਆ, ਗਰਮੀ।
ਟੌਪ ਕਲਾਸ ਹੋਊਗੀ, ਜਿਹਦੇ ਘਰੇ ਜਾ ਵੜੀ 18-19 ਕਿਲੋ ਦੁੱਧ ਪਾਊਗੀ, 18-19 ਕਿਲੋ ਬੈੜ ਦਾ ਦਿੱਤਾ ਵਾ ਦੁੱਧ।
ਠੀਕ ਆ।
ਐਨ ਘੋੜੇ ਵਰਗੀ ਤੁਰਨੀ ਆ ਵੱਛੀ ਦੀ, ਜਿਵੇਂ ਮਰਜ਼ੀ ਬੰਦਾ ਲਈ ਫਿਰੇ, ਕੋਈ ਚੱਕਰ ਨਹੀਂ ਹੋਊਗਾ ਬੈੜ ਦਾ।
ਤੋਰਾ।
ਠੀਕ ਆ, ਹਜੇ ਤਾਂ ਬੈੜ ਨੇ ਕਰਨਾ ਹੀ ਬਹੁਤ ਕੁਛ ਆ ਬਾਈ ਇਹ ਤਾਂ।
ਚੰਗਾ, ਠੰਡੀ ਸੀਲ ਆ, ਕੱਦ ਵਿੱਡ, ਰੰਗ ਰੂਪ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੱਗੀ
ਹਾਂ, ਕੱਚੀ ਆ ਬਾਈ, ਰੂੰ ਵਰਗਾ ਆਰਡਰ ਆ, ਫਸ ਫਸ ਤੁਰੂਗੀ। ਚਵਾਈਆਂ ਚਵੂਈਆਂ ਬੈੜ ਦੀਆਂ ਜਦੋਂ ਬਣ ਗਈਆਂ, ਉਦੋਂ ਗੱਲ ਹੋਣੀ ਆ ਬਾਈ। ਵੇਖ।
ਫੇਸ ਦੇਖੋ ਬਾਈ।
ਕਿਆ ਬਾਤ ਆ ਯਾਰ, ਜਿਹੜਾ ਮਰਜ਼ੀ ਲੈ ਜਾ ਯਾਰ, ਬੁੜੀ ਚੋਈ ਜਾਵੇ, ਕੁੜੀ ਚੋਈ ਜਾਵੇ, ਦੁੱਖ ਮੁੱਕੇ ਪਏ ਆ ਬੈੜ ਦੇ।
ਸਹੀ ਗੱਲ ਆ, ਚਮਕ ਬਹੁਤ ਆ ਨਾ
ਹਾਂ, ਚਮਕ ਬਾਹਲੀ ਨਹੀਂ ਆ, ਚਮਕ ਆ ਬੰਦਿਆਂ ਦੀ, ਸਮੀ ਚੰਗੀ ਆ ਯਾਰ ਬੈੜ।
ਮੁੱਲ ਭਰਾ ਇਹਦਾ?
ਮੁੱਲ ਡਾਕਟਰ ਜਿਹੜਾ ਮਰਜ਼ੀ ਕਰਾ ਲਾ, 70 75 ਕਰ ਲਾ, 65,000 ਚੋਂ ਛੋੜ ਹੋਣੀ ਆ ਬਾਈ ਯਾਰ।
ਮੁੱਲ ਬਾਈ ਕਹਿੰਦਾ ਚਾਹੇ 70 ਕਰਾ ਲਓ, 75।
50 55 ਵਾਲਾ ਤਾਂ ਮੈਨੂੰ ਯਾਰ ਫੋਨ ਹੀ ਨਾ ਲਾਵੇ। ਠੀਕ ਆ ਬਾਈ, ਸਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ।
ਜਿਹੜਾ ਮਾਨ ਤਾਨ ਹਾਂ ਹੋ ਜਾਣਾ ਬਾਈ।
ਠੀਕ ਆ, ਬੈੜ ਦੀ ਖੜਨਾ ਖੁੜਨਾ ਜਾਂ ਸਾਰੀਆਂ ਬੈੜਾਂ ਨਾਲੋਂ ਬਾਈ ਕੱਦ ਵੱਡਾ ਹੋਊਗਾ ਬੈੜ ਦਾ। ਠੀਕ ਆ, ਹੈ ਤਾਂ ਇੱਕੋ ਜਿਹੀਆਂ ਹੀ ਆ, 19-21 ਦਾ ਹੀ ਫਰਕ ਆ।
ਠੀਕ ਆ।
ਹਜੇ ਬੈੜ ਨੇ ਸੂਸ ਆ ਗਈ, ਕੋਈ ਚੰਗਾ ਜਾਨਵਰ ਦੇਗੀ ਬਾਈ, ਦੁੱਖ ਹੀ ਮੁੱਕ ਜਾਣੇ ਆ।
ਦੇਖੋ ਬਾਈ ਥਣ, ਕਿਆ ਬਾਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੱਝ ਵਰਗਾ ਥਣ ਲੱਗਿਆ ਨਾ ਬਾਈ।
ਇੱਕ ਨੰਬਰ ਆ ਬਾਈ ਯਾਰ, ਇਹ ਤਾਂ ਚਵਾਈਆਂ ਚਵੂਈਆਂ ਹੋਣਗੀਆਂ, ਬੈੜ ਨੇ ਫਸ ਫਸ ਤੁਰਨਾ, ਉਹਨੂੰ ਮੁੱਲ ਵੀ ਤੋੜ ਕੇ ਹੋਰ ਕਰ ਦੇਣਾ ਬਾਈ। ਇਹ ਤਾਂ ਕੁਛ ਵੀ ਨਹੀਂ ਕਰਿਆ।
ਕੱਚੀ ਕੱਚੀ।
ਹਜੇ ਤਾਂ ਰੂੰ ਆ ਬਾਈ ਯਾਰ ਕੱਲੀ ਲੈ।
ਸਹੀ ਗੱਲ ਆ ਬਾਈ।
ਲਫਾਫਾ ਵੇਖ ਕਿੰਨਾ ਚੰਗਾ ਲੱਗਾ ਵੱਛੀ ਨੂੰ।
ਨਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਹੀ ਦਿਖਾਤੇ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।